ਨੇ ਹੁਣ ਬਦਲਾਂਗੇ ਆਪਣੇ ਕੋਲ ਬਹੁਤ ਵਧੀਆ ਮੌਕਾ ਹੈ ਹੁਣ ਆਪਾਂ ਖਾਸ ਤੌਰ ਤੇ ਜਿਹੜਾ ਗਰੀਬ ਤਬਕਾ ਹੈ ਨਾ ਗਰੀਬ ਤਬਕਾ ਬਹੁਤ ਪੜਨ ਨੂੰ ਤਿਆਰ ਹੈ ਫਸਟ ਉਹੀ ਆਉਂਦੇ ਨੇ ਕਿਉਂਕਿ ਗਰੀਬ ਨੂੰ ਹੀ ਹੁੰਦਾ ਨਾ ਕਿ ਆਹ ਕਿਤਾਬ ਮੇਰਾ ਤੇ ਮੇਰੇ ਘਰਦਿਆਂ ਦਾ ਜੀਵਨ ਪੱਧਰ ਬਦਲ ਸਕਦੇ ਆ ਆਹ ਕਿਤਾਬ ਜਿਹੜੀ ਆ ਮੇਰੀ ਜ਼ਿੰਦਗੀ ਬਦਲ ਸਕਦੀ ਹੈ ਉਹ ਐਸ ਤਰੀਕੇ ਨਾਲ ਜਨੂਨੀ ਹੋ ਕੇ ਪੜਦਾ ਹੈ ਜਿਹੜੇ ਪਹਿਲੇ ਹੀ ਏਸੀਆਂ ਚ ਜਾਂ ਫਿਰ ਵੱਡੀਆਂ ਗੱਡੀਆਂ ਚ ਜਾ ਕੇ ਪੜਨ ਜਾਂਦੇ ਨੇ ਉਹ ਨਹੀਂ ਪੜ ਸਕਦੇ ਉਹ ਕਿਤਾਬੀ ਕੀੜੇ ਭਾਵੇਂ ਬਣਾ ਲੋਗੇ ਉਹਨਾਂ ਨੂੰ ਪਰ ਉਹ ਨਹੀਂ ਕਰ ਸਕਦੇ ਉਹ ਆਹੀ ਤਾਂ ਫਰਕ ਪੈ ਗਿਆ ਹੁਣ ਆ ਜਿਹੜੇ ਮੇਰੇ ਸਾਹਮਣੇ ਸਾਰੇ ਗਰੋਧੀ ਪਾਟੇ ਲੀਡਰ ਨੇ ਕੋਈ ਸਰਕਾਰੀ ਸਕੂਲ ਚ ਨਹੀਂ ਪੜੇ ਹੋਏ ਐ ਜੋ ਸਾਰੇ ਪਾੜਾ ਆਲੇ ਨੇ ਪੰਜਾਬੀ ਨਹੀਂ ਆਉਂਦੀ ਉਹ ਤੇ ਫਸ ਜਾਂਦੇ ਨੇ ਪੰਜਾਬੀ ਆਉਂਦੀ ਨਹੀਂ ਕਿਉਂਕਿ ਉੱਥੇ ਤਾਂ ਪੰਜਾਬੀ ਤਾਂ ਹੈ ਨਹੀਂ ਉਹਨਾਂ ਚ बोलनी ਵੀ ਨਹੀਂ ਆਉਂਦੀ ਲਿਖਣੀ ਤਾਂ ਦੂਰ ਦੀ ਗੱਲ ਹੈ ਉਹਦੇ ਮਤਲਬ ਨਹੀਂ ਪਤਾ ਵੀ ਕੀ ਮਤਲਬ ਨਿਕਲਦੇ ਨੇ ਆ ਹੀ ਫਰਕ ਹੈ ਬਸ ਆਪਾਂ ਸਰਕਾਰੀ ਵਾਲੇ ਆ ਆਪਾਂ ਆਪਣੀ ਬੋਰੀ ਨਾਲ ਲੈ ਕੇ ਜਾਂਦੇ ਹੁੰਦੇ ਸੀ ਸਰਕਾਰੀ ਸਕੂਲ ਦਾ ਤੇ ਪ੍ਰਾਈਵੇਟ ਜਿਹੜੇ ਕਾਨਵੈਂਟ ਨੇ ਪਹਾੜਾਂ ਵਾਲੇ ਮਹਿੰਗੇ ਸਕੂਲ ਉਹਨਾਂ ਦੇ ਇੱਕ ਬਹੁਤ ਵੱਡਾ ਫਰਕ ਹੈ ਮੈਂ ਕਿਤੇ ਪੱਤਰਕਾਰ ਨੂੰ ਕਹਤਾ ਕਿ ਕਹਿੰਦਾ ਮੈਂ ਕਿਹਾ ਵੀ ਜੋ ਕੰਮ ਸਰਕਾਰੀ ਕਰ ਸਕਦੇ ਨੇ ਪ੍ਰਾਈਵੇਟ ਨਹੀਂ ਕਰ ਸਕਦੇ ਕਹਿੰਦੇ ਕੀ ਮੈਂ ਕਿਹਾ ਵੀ ਸਸ ਪ੍ਰਾਈਵੇਟ ਕੱਲਾ ਪੜਾਉਂਦੇ ਨੇ ਨੰਬਰ ਆਉਂਦੇ ਨੇ ਪਰ ਸਰਕਾਰੀ ਨਾ ਪਰਸਨੈਲਿਟੀ ਡਿਵੈਲਪਮੈਂਟ ਕਰਦੇ ਆ ਬੰਦੇ ਨੂੰ ਬਹੁਤ ਕੁਝ ਸਿਖਾਉਂਦੇ ਆ ਪੜ੍ਹਾਈ ਤੋਂ ਬਿਨਾਂ ਵੀ ਕਹਿੰਦੇ ਕੀ ਮਤਲਬ ਮੈਂ ਸਭ ਤੋਂ ਪਹਿਲਾਂ ਦੇਖੋ ਸਰਕਾਰੀ ਸਕੂਲ ਫੈਸਲਾ ਲੈਣ ਦੀ ਸ਼ਕਤੀ ਪੈਦਾ ਕਰਦੇ ਆ ਸਰਕਾਰੀ ਸਕੂਲ ਕਹਿੰਦੇ ਕਿਵੇਂ ਮੈਂ ਘਰੋਂ ਚੱਲ ਪੈਣੇ ਆ ਬਾਅਦ 'ਚ ਇਹ ਫੈਸਲਾ ਕਰਨਾ ਉਹਨਾਂ ਘਰੋਂ ਤਾਂ ਚੱਲ ਪਿਆ ਸਕੂਲ ਜਾਣਾ ਹੈ ਜਾਂ ਨਹੀਂ ਜਾਣਾ ਕਿੱਡਾ ਵੱਡਾ ਫੈਸਲਾ ਹੈ ਇਹ ਦੇਖੋ आप ही लेना है त ठीक है ना प्राइवेट थोड़ी हो जुगा तो फोन आ जुगा करें। थोड़ा बचा आया नहीं से कम कला सरकारी कर सकता जा फिर सरकारी स्कूल चले गए जाके फिर यह फैसला लेना है अच्छे अभी छोटी वे भजना है ज अठवी पीढ़ चाहिए फैसला बड़ा औखा है फिर राजनीतिक लोकतंत्रिक ਜਾ ਡੈਮੋਕਰੇਸੀ ਬਹੁ ਸਿਕਾਉਂਦਾ ਸਕੂਲ ਫਿਰ ਇਹ ਫੈਸਲਾ ਕਰਨਾ ਇਕੱਲੇ ਨੇ ਭਜਣਾ ਜਾਂ ਦੋ ਚਾਰ ਨਾਲ ਲੈ ਲਈਏ ਬਹੁਮਤ ਹੋ ਜੇ ਇਹ ਬਹੁ ਵੱਡੀ ਪ੍ਰਸੰਗੀ ਦੀ ਸਰਕਾਰੀ ਪ੍ਰਾਈਵੇਟ ਸੀ ਸਕਾ ਸਕਦੇ ਫਿਰ ਉਹ ਤੋਂ ਬਾਅਦ ਇਹ ਫੈਸਲਾ ਕਰਨਾ ਸਾਰੀ ਛੁੱਟੀ ਬੜੇ ਕੁੱਟਣਾ ਕੌਣ ਹੈ ਤੇ ਇਹ ਵੀ ਦੇਖਣਾ ਉਹਦੇ ਨਾਲ ਕਿੰਨੇ ਨੇ ਜੇ ਉਹਦੇ ਨਾਲ ਜਿਆਦੇ ਨੇ ਫਿਰ ਇਹ ਵੀ ਦੇਖਣਾ ਭੱਜਣਾ ਕਿਧਰ ਦੀ ਹੈ ਕਿੰਨੀਆਂ ਚੀਜ਼ਾਂ ਸਿਕਾਉਂਦਾ ਸਰਕਾਰੀ ਸਕੂਲ ਯਾਰ ਪ੍ਰਾਈਵੇਟਾਂ ਚ ਇਕੱਲੇ ਪੜਾਈ ਜੋ ਪੜਾਈ ਜੋ ਜ਼ਿੰਦਗੀ ਚ ਸਿਆਣੇ ਕਹਿੰਦੇ ਆ ਟਰੱਕਾਂ ਤੇ ਵੀ ਲਿਖਿਆ ਹੁੰਦਾ ਅਕਲ ਬਦਾਮ ਖਾ ਕੇ ਨਹੀਂ ੱੱਕੇ ਖਾ ਕੇ ਆਉਂਦੀ ਹੈ ਪ੍ਰੈਕਟੀਕਲ ਤੁਹਾਨੂੰ ਜ਼ਿਆਦਾ ਸਿਖਾਉਂਦਾ ਹੈ ਥਿਊਰੀ ਨਾਲੋਂ ਥਿਊਰੀ ਨਾਲੋਂ ਪ੍ਰੈਕਟੀਕਲ ਜ਼ਿਆਦਾ ਸਿਖਾਉਂਦਾ ਹੈ ਜਿੰਨਾ ਤੁਸੀਂ ਘੁੰਮਦੇ ਹੋ ਜਿੰਨਾ ਤੁਸੀਂ ਜਾਣਦੇ ਹੋ ਤੁਹਾਨੂੰ ਉਹ ਹੋਰ ਧੋਖੇ ਹੋਣਗੇ 2-4 ਤੁਹਾਡੇ ਨਾਲ ਉਤੋਂ ਹੀ ਤਾਂ ਸਿੱਖੋਗੇ ਫਿਰ ਜਿਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਫਿਰ ਗਲਤੀ ਕਮਦਰਨ ਹੁੰਦੀ ਹੈ ਹੋ ਜਾਂਦੀ ਹੈ ਠੀਕ ਕਰ ਲਓ ਉਹਨੂੰ ਫਿਰ ਹੁਣ ਗਲਤੀ ਵੀ ਤਾਂ ਉਹੀ ਕਰੂ ਜਿਹੜਾ ਕੰਮ ਕਰੂ ਘਰੇ ਬੈਠੇ ਤੂੰ ਕੀ ਗਲਤੀ ਹੋ ਜੂਗੀ ਜੀ ਸੋ ਆ ਜਿਹੜੇ ਹੁਣ ਪੈਦਾ ਜਿਹੜੇ ਲੀਡਰ ਨੇ ਉਹਨੂੰ ਪਿੰਡਾਂ ਦੇ ਸਮੱਸਿਆ ਹੀ ਨਹੀਂ ਪਤਾ ਉਹਦੇ ਡਾਕਟਰ ਨੂੰ ਪਤਾ ਹੀ ਨਾ ਹੋਵੇ ਕਿ ਬਿਮਾਰੀ ਕੀ ਹੈ ਇਲਾਜ ਕੀ ਕਰੂਗਾ ਨਾ ਉਹਨਾਂ ਨੂੰ ਗਰੀਬ ਦਾ ਘਰ ਦਾ ਪਤਾ ਨਕਸ਼ਾ ਵੀ ਸਿਰ ਦੇ ਵਾਲ ਝੜ ਗਏ ਮਾਵਾ ਭੈਣਾ ਦੇ ਖਾਸ ਤੌਰ ਤੇ ਐਸਸੀ ਦਲਿਤਪਾਈ ਚਰ ਦੀ ਮਾਵਾ ਭੈਣਾ ਦੇ ਬਾਲ ਛੜ ਕੇ ਸਿਰ ਦੇ ਇਨੂੰ ਰੱਖਿਆ ਹੁੰਦਾ ਇੱਥੇ ਇਨੂੰ ਕਹਿੰਦੇ ਸਾਡੇ ਇਲਾਕੇ ਚ ਨੂੰ ਸਵੇਰੇ ਗੋਹੇ ਵਾਲਾ ਪੱਠਣ ਜਾਂ ਕੂੜੇ ਵਾਲਾ ਪੱਠਣ ਤਸਲਾ ਕਹਿੰਦੇ ਆ ਤੁਹਾਡੇ ਕੋ ਨਹੀਂ ਦੁਪਹਿਰੇ ਲੱਕੜਾਂ ਦੀ ਭਰੀ ਜਿਹੜੇ ਸ਼ਾਮ ਨੂੰ ਰੋਟੀ ਬਣਾਉਣੀ ਹੈ ਸ਼ਾਮ ਨੂੰ ਚਰੀ ਜਪਰਸੀਨ ਦਾ ਬਰਸੀਨ ਦੀ ਪੰਡ ਜਿਹੜੇ ਪਸ਼ੂਆਂ ਨੂੰ ਲੈ ਕੇ ਉਹਨੇ ਹਰ ਵਕਤ ਸਿਰ ਤੇ ਕੋਈ ਨਾ ਕੋਈ ਪੰਡ ਕੋਈ ਨਾ ਕੋਈ ਭਾਰ ਪਿਆ ਰਹਿਦਾ ਇਹ ਜਾਣਦੇ ਨੇ ਕਿ ਤਾਂ ਜਾਣਨ ਨਾ ਜੇ ਆਪ ਦਿਹਾੜੀ ਕਿਸੇ ਨੂੰ ਦਿਹਾੜੀ ਵਾਸਤੇ ਪੁੱਛਣਗੇ ਹੁਣ ਜਾਂ ਕਦੇ ਆਪ ਕਣ ਕਬੱਡੀ ਹੋਵੇ ਜਾਂ ਹੱਤੀ ਝੋਨਾ ਲਾਇਆ ਹੋਵੇ ਇਹਨੂੰ ਕੀ ਪਤਾ ਹੈ ਗਰੀਬੀਆਂ ਕੀ ਹੁੰਦੀਆਂ ਨੇ ਮੈਂ ਵੀ ਪਿੰਡ ਜਾਣਾ ਮੇਰੇ ਅੱਜ ਮੇਰੇ ਵੀ ਉਹ ਮੇਰੀਆਂ ਚਾਚੀਆਂ ਤਾਈਆਂ ਭਾਬੀਆਂ ਉਹ ਮਿਲਦੀਆਂ ਰਹਿੰਦੀਆਂ ਜਿਹੜੇ ਸਾਡੇ ਨਾਲ ਨੌਕਰ ਸਿਰੀ ਪਾਲੀ ਰਹੇ ਅਸੀਂ ਸਾਰੇ ਇਕੱਠੇ ਰਹਿੰਦੇ ਸੀ ਸਾਰੇ ਇਕੱਠੇ ਕੰਮ ਕਰਦੇ ਸੀ ਇੱਕੋ ਖੇਤ ਆ ਇੱਕੋ ਖਵਾਜਾ ਪੀਰ ਦਾ ਬੋਰ ਐ ਉਥੇ ਮੱਥਾ ਟੇਕ ਕੇ ਬੋਰ ਚਲਾਉਂਦੇ ਸੀ ਇਹਨੂੰ ਪਤਾ ਖਵਾਜਾ ਪੀਰ ਦਾ ਕਿ ਖਵਾਜਾ ਪੀਰ ਪਾਣੀ ਨਾਲ ਸੰਬੰਧਤ ਹੈ ਨਾ ਕਦੇ ਪਾਣੀ ਦੀ ਘਾਟ ਹੋਈ ਹੋਵੇ ਤਾਂ ਪਤਾ ਲੱਗੇ ਨਹਿਰਾਂ ਤਾਂ ਜਾ ਕੇ ਖੇਤਾਂ 'ਚ ਖਤਮ ਹੋ ਜਾਂਦੀਆਂ ਇਹਨਾਂ ਦੇ ਇਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ ਇਹਨੂੰ ਕੀ ਪਤਾ ਪਾਣੀ ਦੀ ਵੈਲਿਊ ਕੀ ਹੁੰਦੀ ਐ ਕੱਸੀ ਕੀ ਹੁੰਦੀ ਐ ਸੁਹਾ ਕੀ ਹੁੰਦਾ ਰਜਵਾਹਾ ਕੀ ਹੁੰਦਾ ਆਦੋ ਕਰਿਆ ਮੈਨੂੰ ਕਿਰ ਇਹ ਉਹ ਬੰਦੇ ਰਾਜ ਕਰੀ ਗਏ ਜਿਹਨਾਂ ਨੂੰ ਕੱਖ ਨਹੀਂ ਪਤਾ ਅੱਜ ਵੀ ਨਹੀਂ ਪਤਾ ਸ਼ਰਤ ਨਾਲੋ ਅੱਜ ਪੁੱਛ ਲੋ ਸੁਖਵੀਰ ਬਾਦਲ ਕੋਲੇ ਗੰਨੇ ਵਾਲੇ ਚਲੇਗੇ ਜੋ ਡਿਪਟੀ ਸੀਐਮ ਸੀ ਵੀ ਗੰਨੇ ਦਾ ਸਾਡਾ ਪੇਮੈਂਟ ਨਹੀਂ ਹੋ ਰਹੀ ਕਹਿੰਦਾ ਹਾਂ ਮੈਨੂੰ ਪਤਾ ਹੈ ਗੰਨਾ ਬੀਜਣਾ ਵੀ ਬਹੁਤ ਔਖਾ ਹੈ ਉਹ ਕਹਿੰਦੇ ਕਿਵੇਂ ਕਹਿੰਦੇ ਦੇਖ ਲੋ ਗੁੜ ਦੀਆਂ ਛੋਟੇ ਛੋਟੇ ਡਲੀਆਂ ਕਰਕੇ ਆਏ ਧਰਤੀ ਚ ਐ ਦੱਬਣੀਆਂ ਉਹ ਉਹ ਵੀ ਮੁੜਿਆ ਕਹਿੰਦੇ ਛੱਡੋ ਪਰੇ ਰਹਿਣ ਦਿਓ ਮੁਆਵਜ਼ੇ ਨੂੰ ਪਹਿਲਾਂ ਇਹਨੂੰ ਇਹ ਤਾਂ ਪਈ ਹੀ ਦਾ ਪਤਾ ਨਹੀਂ ਵੀ ਕੰਨਾ ਬੀਜਿਆ ਕਿ ਮੈਂ ਜਾਂਦਾ ਉਹ ਤਾਂ ਆਪਤਾ ਉਹ ਵੀ ਕਦੇ ਖੇੜੇ